ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗਿਆਰਾਂ ਨਗ ਸੇਲ ਲਈ ਲੈ ਕੇ ਆਏ ਜੀ। ਨੌ ਹੀਪਰ ਵੱਛੀਆਂ ਨੇ ਬਾਈ ਤੇ ਇੱਕ ਬੈੜ ਆ ਤੇ ਇੱਕ ਬੂਰੀ ਕੱਟੀ ਆ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾ ਬਾਈ ਗੋਪੀ ਆ, ਪਿੰਡ ਪਿੱਥੋਂ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ।
ਹੂੰ, ਨੇੜੇ ਪਿੰਡ ਬਾਈ?
ਨੇੜੇ ਇਧਰੋਂ ਬਾਈ ਰਾਮਪੁਰਾ ਰਹਿ ਗਿਆ, ਮੰਡੀ ਕਲਾਂ ਰਹਿ ਗਿਆ, ਬੱਲੋ ਬਦਿਆਲਾ, ਸਾਰੇ ਨੇੜੇ ਨੇੜੇ ਪਿੰਡ ਹੀ ਆ।
ਹੂੰ, ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਬਿਆਸੀ ਛੇ ਸੰਤਾਲੀ ਬਾਈ ਬਵੰਜਾ ਇੱਕ ਅੜਤਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਇਧਰੋਂ ਸ਼ੁਰੂ ਕਰਦੇ ਹਾਂ। ਖੋਲ ਲਾ ਬਾਈ ਪਹਿਲੇ ਨੰਬਰ ਵਾਲੀ ਵੱਛੀ। ਕਿੰਨੀ ਕੁ ਉਮਰ ਆ ਭਰਾ ਇਹਦੀ?
ਇਹ ਬਾਈ ਡਾਕਟਰ ਗਿਆਰਾਂ ਕੁ ਮਹੀਨੇ ਦੀ ਹੈ ਬਾਈ।
ਠੀਕ ਆ ਬਾਈ, ਕਿਹੜੇ ਟੀਕੇ ਦੀ ਆ ਬਾਈ?
ਇਹ ਬਰੂਡ ਦੀ ਹੈ ਬਾਈ।
ਓਕੇ ਠੀਕ ਆ।
ਹਾਂ,
ਮਾਂ ਦਾ ਦੁੱਧ ਬਾਈ?
ਮਾਂ ਦਾ ਬਾਈ ਹੈਗਾ ਸੀ ਪੱਚੀ ਛੱਬੀ ਕਿਲੋ।
ਹੂੰ, ਫੇਸ ਦਿਖਾ ਬਾਈ। ਫੇਸ ਕਰਮ ਵਾਲੀ ਦਾ ਬਹੁਤ ਚੰਗਾ, ਰੰਗ ਰੂਪ ਬਹੁਤ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਕੱਦ
ਇਹ ਸਾਰੀਆਂ ਬੱਸੀਆਂ ਇੱਕੋ ਹੀ ਫਾਰਮ ਚੋਂ ਲਈਆਂ ਹੋਈਆਂ ਬਾਈ।
ਓਕੇ ਬਾਈ, ਕੱਦ ਵੱਡ ਵੀ ਚੰਗਾ, ਚੰਗੀ ਆ ਬੱਚੀ, ਸਮੀ ਪਲੀ ਆ।
ਬਾਕੀ ਸਿਰੇ ਥਣ ਥੁਣ ਵੀ ਬਾਈ ਆਏ ਪਿਆ ਕੱਲਾ ਕੱਲਾ।
ਹੂੰ, ਝੋਲੀ ਜ਼ਰੂਰ ਦਿਖਾਵਾਂਗੇ ਨੇੜ ਤੋਂ। ਚੰਗੀ ਆ ਬਾਈ ਬੱਚੀ, ਬਿਊਟੀ ਪੱਖ ਤੋਂ ਹੀ ਬਹੁਤ ਚੰਗੀ ਆ। ਮਾਂ ਦਾ ਦੁੱਧ ਬਾਈ?
ਛੱਬੀ ਸਤਾਈ ਕਿਲੋ ਸੀ ਬਾਈ।
ਠੀਕ ਠੀਕ ਠੀਕ, ਝੋਲੀ ਬਹੁਤ ਚੰਗੀ ਆ ਨਾ।
ਹਾਂ ਬਾਈ,
ਹੂੰ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਕੀ ਮੁੱਲ ਆ ਭਰਾ?
ਇਹ ਮੁੱਲ ਬਾਈ ਜੇ ਕੱਲੀ ਕੱਲੀ ਦਾ ਕਰਾਉਣਾ ਤਾਂ ਸਤਾਈ ਸਤਾਈ ਹਜ਼ਾਰ ਰੁਪਿਆ ਵੱਡੀਆਂ ਵੱਛੀਆਂ ਦਾ, ਤੇ ਜੇ ਕੋਈ ਸਾਰੀਆਂ ਇਕੱਠੀਆਂ ਲੈ ਲੂਗਾ ਫਿਰ ਆਪਾਂ ਉਹ ਹਿਸਾਬ ਨਾਲ ਕਰ ਦਾਂਗੇ।
ਹੂੰ, ਠੀਕ ਆ। ਹੂੰ,
ਸਾਰੀਆਂ ਦਾ ਇਕੱਠੀਆਂ ਦਾ ਰੇਟ ਵੀ ਆਪਾਂ ਦੱਸਾਂਗੇ।
ਠੀਕ ਆ ਬਾਈ।
ਹਾਂ
ਆ ਸਾਰੀਆਂ ਦਾ ਇਕੱਠੀਆਂ ਨਾਲ ਇੱਕ ਬਾਈ ਤੁਸੀਂ ਕਿਹਾ ਸੀ ਵੀ।
ਹਾਂ, ਇੱਕ ਬੂਰੀ ਕੱਟੀ ਬਾਈ ਆਫਰ ਚ ਜਿਹੜਾ ਸਾਰੀਆਂ ਵੱਛੀਆਂ ਲਊਗਾ।
ਹਾਂ ਠੀਕ ਆ, ਪਹਿਲਾਂ ਕੱਟੀ ਹੋਈ ਦਿਖਾ ਦਿੰਦੇ ਮੈਨੂੰ ਬਾਈ। ਜਿਹੜਾ ਕੋਈ ਸਾਰੀਆਂ ਵੱਛੀਆਂ ਇਕੱਠੀਆਂ ਲਊ ਤੇ ਆਹ ਜਿਹੜੀ ਬੂਰੀ ਕੱਟੀ ਆ ਬਾਈ ਕਹਿੰਦਾ ਆਪਾਂ ਬਿਲਕੁਲ ਫ੍ਰੀ ਦੇ ਦਿਆਂਗੇ ਉਹਦੇ ਨਾਲ।
ਰਾਤੋਂ ਨੌ ਇਹਦਾ ਫਰਾਤੋ ਜੀ, ਫਰਾਤੋ ਫਰਾਤੋ।
ਠੀਕ ਆ ਕਿ ਨਹੀਂ? ਹੂੰ, ਕੀ ਨਾਂ ਕਹਿੰਦਾ? ਫਲਾਤੋ ਇਹਦਾ ਨਾਂ। ਠੀਕ ਆ, ਨਾਂ ਰੱਖਿਆ ਵਾ ਬਾਈ ਦਾ ਫਲਾਤੋ। ਠੀਕ ਆ, ਅੱਗੇ ਭਰਾ ਦੋ ਨੰਬਰ ਤੇ। ਕਿੰਨੀ ਕੁ ਉਮਰ ਆ ਵੱਛੀ ਦੀ?
ਇਹਦੀ ਬਾਈ ਨੌ ਕੁ ਮਹੀਨੇ ਦੀ ਉਮਰ ਆ।
ਠੀਕ ਆ, ਕਿਹੜੇ ਟੀਕੇ ਦੀ ਆ ਭਰਾ?
ਇਹ ਗੈਲੈਕਸੀ ਦੀ ਆ ਬਾਈ।
ਓਕੇ, ਫੇਸ ਚੰਗਾ, ਪ੍ਰਿੰਟ ਚੰਗਾ, ਚੰਗੀ ਆ ਵੱਛੀ, ਸਮੀ ਪਲੀ ਆ। ਮਾਂ ਦਾ ਦੁੱਧ ਬਾਈ?
ਇਹਦਾ ਬਾਈ ਅਠਾਈ ਕੁ ਲੀਟਰ ਸੀ ਮਾਂ ਦਾ।
ਠੀਕ ਆ, ਅਠਾਈ ਕੁ ਲੀਟਰ ਦਾ ਬਾਈ ਕਹਿੰਦਾ ਦਾ ਰਿਕਾਰਡ ਹੈ।
ਇਹ ਸਾਰੀਆਂ ਇੱਕ ਫਾਰਮ ਦੀਆਂ ਬਾਈ, ਮੈਂ ਤੈਨੂੰ ਪਹਿਲਾਂ ਵੀ ਦੱਸਿਆ।
ਓਕੇ ਬਾਈ ਠੀਕ ਆ। ਮੁੱਲ ਇਹਦਾ ਵੀ ਸਤਾਈ ਹਜ਼ਾਰ ਰਹੂ।
ਹਾਂ ਬਾਈ,
ਮੁੱਲ ਇਹਦਾ ਵੀ ਸਤਾਈ ਹਜ਼ਾਰ ਰੁਪਈਆ ਰਹੂ। ਜੇ ਬਈ ਇਹ ਕੱਲੀਆਂ ਕੱਲੀਆਂ ਦਾ ਰੇਟ ਆ, ਜੇ ਬਾਈ ਕਹਿੰਦਾ ਇਕੱਠੀਆਂ ਲਵੋਗੇ ਆਪਾਂ ਉਹ ਵੀ ਐਂਡ ਤੇ ਇਕੱਠੀਆਂ ਦਾ ਰੇਟ ਦੱਸ ਦਿਆਂਗੇ, ਕੋਈ ਚੱਕਰ ਹੀ ਨਹੀਂ। ਅੱਗੇ ਬਾਈ ਤਿੰਨ ਨੰਬਰ ਤੇ। ਕਿੰਨੀ ਕੁ ਉਮਰ ਆ ਭਰਾ ਦੀ?
ਇਹ ਵੀ ਬਾਈ ਅੱਠ ਕੁ ਮਹੀਨੇ ਦਾ ਬੱਚਾ ਹੀ ਆ ਹਜੇ।
ਠੀਕ ਆ ਬਾਈ, ਕਿਹੜੇ ਟੀਕੇ ਦੀ ਹੈ ਇਹ?
ਹਾਂ, ਇਹ ਚਾਲੀ ਇੱਕ ਸੌ ਸੋਲਾਂ ਦੀ ਹੈ ਬਾਈ।
ਠੀਕ ਆ, ਮਾਂ ਦਾ ਦੁੱਧ ਬਾਈ?
ਇਹਦਾ ਪੱਚੀ ਕੁ ਸੀ ਬਾਈ।
ਠੀਕ ਆ, ਫੇਸ ਚੰਗਾ, ਕੱਦ ਵਿੱਡ ਚੰਗਾ, ਮਾਂ ਦਾ ਦੁੱਧ ਚੰਗਾ।
ਹਾਂ, ਇਹ ਸਾਰੀਆਂ ਪੱਚੀ ਪੱਚੀ ਪਲੱਸ ਵਾਲੇ ਨਹੀਂ ਆ ਬਾਈ।
ਓਕੇ ਬਾਈ ਠੀਕ ਆ, ਮੋੜ ਲਿਆ ਭਰਾ।
ਹਾਂ, ਵੱਡੀਆਂ ਬੱਚੀਆਂ।
ਫੇਸ ਬਿਊਟੀ ਬਹੁਤ ਚੰਗੀ ਆ, ਨੇੜ ਤੋਂ ਚੈੱਕ ਕਰ ਲਓ, ਰੰਗ ਰੁੰਗ ਵੀ ਬਹੁਤ ਚੰਗਾ, ਚੰਗੀ ਆ ਵੱਛੀ ਬਾਈ ਇਹ ਵੀ। ਮੁੱਲ ਇਹਦਾ ਵੀ ਸਤਾਈ ਹਜ਼ਾਰ ਰੁਪਈਆ ਰਹਿਣਾ। ਤੇ ਬਾਕੀ ਅੱਗੇ ਚਾਰ ਨੰਬਰ ਭਰਾ। ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹਦੀ ਬਾਈ ਨੌਂ ਮਹੀਨੇ ਆ।
ਠੀਕ ਆ ਬਾਈ, ਇਹ ਕਿਹੜੇ ਟੀਕੇ ਦੀ ਆ ਭਰਾ?
ਇਹ ਵੀ ਚਾਲੀ ਇੱਕ ਸੌ ਸੋਲਾਂ ਦੀ ਹੈ ਬਾਈ।
ਚਾਲੀ ਇੱਕ ਸੌ ਸੋਲਾਂ ਦੀ।
ਹਾਂ ਹਾਂ ਬਾਈ,
ਥਣ ਬਹੁਤ ਚੰਗਾ ਹਨਾ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਚੰਗੇ ਸੀਮਨ ਦੀ ਆ, ਪਿੱਠ ਪੁੜਾ ਚੰਗਾ, ਕੱਦ ਵਿੱਡ ਚੰਗਾ, ਫੇਸ ਵੀਡੀਓ ਵੀ ਚੰਗੀ ਹੈ।
ਬਾਕੀ ਸਿਰੇ ਬਾਡੀ ਬੂਡੀ ਬਣਤਰ ਵੀ ਬਹੁਤ ਚੰਗੀ ਹੈ ਬਾਈ।
ਹੂੰ, ਬਾਡੀ ਬੂਡੀ ਬਹੁਤ ਚੰਗੀ ਹੈ। ਮੁੱਲ ਇਹਦਾ ਵੀ ਸਤਾਈ ਹਜ਼ਾਰ, ਮਾਨਤਾਨ ਹੋ ਜੂ ਹਨਾ।
ਹਾਂ ਬਾਈ, ਹਾਂ ਬਾਈ, ਜੇ ਕੋਈ ਸਾਰੀਆਂ ਇਕੱਠੀਆਂ ਲਊ ਬਾਈ, ਇਹ ਬਾਈ ਹਜ਼ਾਰ ਦੇ ਹਿਸਾਬ ਨਾਲ ਆਪਾਂ ਸਾਰੀਆਂ ਇਕੱਠੀਆਂ ਦੇ ਦਾਂਗੇ।
ਠੀਕ। ਹੂੰ, ਜੇ ਕੋਈ ਬਾਈ ਕਹਿੰਦਾ ਨੌ ਨੌ ਬੱਚੀਆਂ ਨੇ ਆਪਣੇ ਕੋਲ, ਜੇ ਨੌ ਦੀਆਂ ਨੌ ਇਕੱਠੀਆਂ।
ਹਾਂ ਬਾਈ, ਨਹੀਂ ਨੌ ਨਹੀਂ ਬਾਈ, ਵੱਡੀਆਂ ਤਾਂ ਆਹੀ ਆ, ਉਹ ਦੇਵਾਂਗੇ ਪੰਦਰਾਂ ਦੇ ਹਿਸਾਬ ਨੂੰ ਬਾਈ।
ਹੂੰ, ਅੱਛਾ, ਉਹ ਛੋਟੀਆਂ ਦਾ ਅਲੱਗ ਤੋਂ ਆ।
ਹਾਂ
ਠੀਕ ਹੈ, ਇਹ ਵੱਡੀਆਂ ਪੰਜ ਬੱਚੀਆਂ ਨੇ, ਪੰਜੇ ਜੇ ਕੋਈ ਇਕੱਠੀਆਂ ਲੈਣਾ ਤਾਂ ਬਾਈ ਹਜ਼ਾਰ ਦੇ ਨਾਲ ਪਰ ਪੀਸ ਪੈ ਜਾਣਾ ਹਨਾ ਬਾਈ।
ਹਾਂ, ਵੱਡੀਆਂ ਪੰਜ। ਹਾਂ ਬਾਈ,
ਠੀਕ ਆ, ਅੱਗੇ ਖੋਲ ਲਾ ਬਾਈ ਪੰਜ ਨੰਬਰ। ਕਿੰਨੀ ਕੁ ਉਮਰ ਹੈ ਇਹਦੀ?
ਇਹ ਵੀ ਬਾਈ ਨੌ ਮਹੀਨੇ ਦਾ ਬੱਚਾ ਹੀ ਆ ਹਜੇ, ਸਾਰੀਆਂ ਖੀਰੀਆਂ ਹੀ ਆ ਬਾਈ।
ਠੀਕ ਆ ਬਾਈ, ਕਿਹੜੇ ਓਕੇ, ਕਿਹੜੇ ਟੀਕੇ ਦੀ ਇਹ?
ਇਹ ਵੀ ਚਾਲੀ ਇੱਕ ਸੌ ਸੋਲਾਂ ਦੀ ਹੈ ਬਾਈ। ਆ ਤਿੰਨੇ ਵੱਛੀਆਂ ਚਾਲੀ ਇੱਕ ਸੌ ਸੋਲਾਂ ਦੀਆਂ।
ਠੀਕ ਆ। ਹੂੰ, ਮਾਂ ਦਾ ਦੁੱਧ ਬਾਈ?
ਇਹਦਾ ਬਾਈ ਤੇਈ ਚੌਵੀ ਕਿਲੋ ਸੀ।
ਓਕੇ, ਚੰਗੀ ਆ ਬੱਚੀ, ਫੇਸ ਚੰਗਾ, ਪ੍ਰਿੰਟ ਚੰਗਾ, ਚਮਕ ਚੰਗੀ ਆ।
ਹਾਂ, ਪਲੀ ਪੁਲੀ ਵੀ ਚੰਗੀ ਆ, ਥਣ ਥੁਣ ਵੀ ਬਾਈ ਬਹੁਤ ਚੰਗਾ, ਗੁੱਠੇ ਵਰਗਾ।
ਹਾਂ, ਸਮੀ ਪਲੀ ਚੰਗੀ ਆ ਬਾਈ, ਸਹੀ ਗੱਲ ਆ। ਮੁੱਲ ਬਾਈ ਇਹਦਾ ਵੀ ਸਤਾਈ ਹੀ ਰਹੂਗਾ?
ਹਾਂ ਬਾਈ, ਜਿਹੜਾ ਕੋਈ ਇਕੱਠੀਆਂ ਲਊਗਾ ਬਾਈ ਹਜ਼ਾਰ ਦੇ ਹਿਸਾਬ ਨਾਲ ਆਪਾਂ ਮੁੱਠਾ ਦੇ।
ਹਾਂ ਬਾਈ, ਆ ਜਿਹੜੀਆਂ ਪੰਜ ਬੱਚੀਆਂ ਹੁਣ ਤੱਕ ਆਪਾਂ ਦਿਖਾਤੀਆਂ ਨਾ, ਜੇ ਤਾਂ ਸਿੰਗਲ ਦਾ ਰੇਟ ਕਰਾਉਣਾ ਬਾਈ ਕਹਿੰਦਾ ਸਤਾਈ ਹਜ਼ਾਰ ਰੁਪਈਆ। ਜੇ ਪੰਜੇ ਤੁਸੀਂ ਇਕੱਠੀਆਂ ਪਰਚੇਜ ਕਰਦੇ ਹੋ ਹਨਾ ਬਾਈ, ਤਾਂ ਬਾਈ ਹਜ਼ਾਰ ਦੇ ਹਿਸਾਬ ਨਾਲ ਪਰ ਪੀਸ ਪੈ ਜਾਣਾ।
ਹਾਂ ਬਾਈ, ਹਾਂ ਹਾਂ, ਜਿਹੜਾ ਕੋਈ ਸਾਰੀਆਂ ਲਊਗਾ ਉਹਨੂੰ ਤੁਸੀਂ ਪਹਿਲਾਂ ਵੀ ਦੱਸਤਾ, ਉਹਨੂੰ ਆਪਾਂ ਇਕੱਠੀ ਜਮਾ ਆਫਰ 'ਚ ਦੇਣੀ ਆ, ਜਿਹੜਾ ਨੌ ਦੀਆਂ ਨੌ ਬੱਚੀਆਂ ਲਊ
ਚਲੋ ਫੇਰ ਹੂੰ ਹਾਂ, ਜੇ ਕੋਈ ਸਾਰੀਆਂ ਇਕੱਠੀਆਂ ਲਊਗਾ ਉਹਨੂੰ ਉਹ ਜਿਹੜੀ ਬੂਰੀ ਕੱਟੀ ਆ ਫ੍ਰੀ ਮਿਲਣੀ ਆ ਬਾਈ।
ਉਹ ਫ੍ਰੀ ਆ। ਹਾਂ
ਠੀਕ ਆ, ਅੱਗੇ ਬਾਈ ਗਊ ਬਾਰੇ ਸੂਣ ਵਾਲੀ ਆ, ਕਿਹੜਾ ਸੂਆ ਸੂੰਦੀ?
ਹਾਂ ਬਾਈ, ਹਾਂ ਬਾਈ, ਇਹ ਦੂਜਾ ਸੂਆ ਸੂ ਮੂੰਹੋਂ ਛਿੱਗੀ ਆ ਬਾਈ, ਵੀਹ ਦਿਨ ਲੈਂਦੇ ਆ, ਠੰਡੀ ਠੁੰਡੀ ਬਹੁਤ ਆ ਬਾਈ।
ਓਕੇ, ਕੱਚੀ ਜ਼ਰੂਰ ਆ, ਥਣ ਲੇਵਾ ਦਿਖਾਣੇ, ਢੱਲਾਂ ਬਹੁਤ ਪਈਆਂ, ਥਣ ਚੰਗਾ ਲੱਗਿਆ।
ਹਾਂ ਬਾਈ, ਪਹਿਲਣ ਦਾ ਬਾਈ ਦੁੱਧ ਵੀਹ ਕਿਲੋ ਪਾਇਆ ਹੋਇਆ ਇਹਦਾ।
ਠੀਕ ਆ, ਮਾੜੀ ਤੋਰ ਦੋ ਬਾਈ।
ਹਾਂ,
ਫੇਸ ਫੂਸ ਬਹੁਤ ਚੰਗਾ, ਯਾਤ ਬਰੀਡ ਚੰਗੀ ਆ, ਪੰਜਾਬ ਵਾਲੀ ਜਰਸੀ, ਗਰਮੀ ਬਿਲਕੁਲ ਨਹੀਂ ਮੰਨਣੀ, ਫੈਟ ਆ ਜਿਹੜੀ ਕਰਮਲ ਦੀ ਚੰਗੀ ਆ, ਫੇਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਚੰਗੀ ਆ ਬਰਡ ਬਾਈ, ਸਮੀ ਪਲੀ ਹੈਗੀ, ਬਾਕੀ ਤੋਰਾ ਤਾਰਾ ਚੰਗਾ ਬਾਈ।
ਪੰਜਾਬ ਵਾਲੀ ਜਰਸੀ ਆ ਬਾਈ। ਹਾਂ,
ਤੇ ਕੀ ਮੁੱਲ ਆ ਭਰਾ ਇਹਦਾ?
ਇਹ ਬਾਈ ਅੜਤਾਲੀ ਹਜ਼ਾਰ ਦੀ ਦੇ ਦਾਂਗੇ ਆਪਾਂ।
ਮਾਨਤਾਨ ਹੋ ਜੂ ਅੜਤਾਲੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂ ਬਾ ਥੋੜਾ ਘਣੀ ਹੋਊ, ਬਾਹਲਾ ਨਹੀਂ ਹੋਣਾ।
ਕੱਚੀ ਦਾ ਮੁੱਲ ਆ ਬਾਈ, ਜੇ ਕੋਈ ਵੀਰ ਸਾਂਭ ਲੂਗਾ ਹਨਾ, ਬਾਕੀ ਮਾਨਤਾਨ ਹੋ ਜਾਣਾ।
ਹਾਂ, ਤਿਆਰ ਤਾਂ ਬਾਈ ਪਝੱਤਰ ਹਜ਼ਾਰ ਦੀ ਬੱਚੀ ਆ, ਵੀਹ ਦਿਨਾਂ ਦੀ ਸਮਾਈ ਸਮਾਈ ਆ ਹੁਣ ਤਾਂ।
ਠੀਕ ਆ। ਹੂੰ, ਠੀਕ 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 ਠੀਕ, ਚੰਗੀ ਆ ਬਾਈ ਬੱਚੀ, ਠੰਡੀ ਠੁੰਡੀ ਬਹੁਤ ਆ।
ਹਾਂ, ਬਾਕੀ ਸਿਰੇ ਠੰਡੀ ਠੁੰਡੀ ਬਹੁਤ ਆ ਗਰਮ ਵਾਲੀ।
ਲੈ ਥਣ ਦਿਖਾ ਦੇ ਬਾਈ, ਥਣ ਬਹੁਤ ਚੰਗਾ ਲੱਗਿਆ, ਲੈ ਕੱਚੀ ਕੱਚੀ ਆ, ਬਣੂ ਬਹੁਤ ਹਨਾ।
ਲੈ ਬਾਈ। ਹਾਂ ਬਾਈ, ਪਹਿਲਣ ਦਾ ਵੀਹ ਕਿਲੋ ਦੁੱਧ ਪਾਇਆ ਬਾਈ ਇਹਦਾ।
ਓਕੇ ਭਰਾ, ਠੀਕ ਆ, ਠੀਕ ਆ ਬਾਈ। ਅੱਗੇ ਬਾਈ ਇਧਰੋਂ ਪਹਿਲੇ ਨੰਬਰ ਤੇ ਛੋਟੀਆਂ ਦੀ ਬੱਚੀ ਪਹਿਲੇ ਨੰਬਰ ਤੋਂ ਚਲਾ ਲੈਂਦੇ ਆ। ਪਹਿਲੇ ਨੰਬਰ ਵਾਲੀ ਬੱਚੀ ਦੀ ਕਿੰਨੀ ਕੁ ਉਮਰ ਆ ਭਰਾ ਜੀ?
ਇਹ ਬਾਈ ਸਾਰੇ ਬੱਚੇ ਉਹ ਕੱਲੀ ਸਾਢੇ ਤਿੰਨ ਮਹੀਨੇ ਦੀ ਆ, ਪੰਜ ਪੰਜ ਮਹੀਨੇ ਦੇ ਬੱਚੇ ਆ ਤਿੰਨ।
ਆਹ ਤਿੰਨੇ ਪੰਜ ਪੰਜ ਮਹੀਨਿਆਂ ਦੀਆਂ ਨੇ।
ਹਾਂ ਬਾਈ,
ਇਹ ਕਿੰਨੇ ਸਾਢੇ ਤਿੰਨ ਮਹੀਨਿਆਂ ਦੀ ਆ?
ਹਾਂ ਇਹ ਸਾਢੇ ਤਿੰਨ ਮਹੀਨੇ ਦੀ ਬਾਈ।
ਇਹ ਸਾਢੇ ਤਿੰਨ ਮਹੀਨਿਆਂ ਦੀ ਆ, ਆਹ ਪੰਜ ਪੰਜ ਮਹੀਨਿਆਂ ਦੀ ਆ।
ਹਾਂ ਬਾਈ,
ਤੇ ਕਿਹੜੇ ਕਿਹੜੇ ਸੀਮਨ ਦੀਆਂ ਨੇ ਬਈ ਇਹ? ਜਿਵੇਂ ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲੈਣਾ, ਕਿਹੜੇ ਸੀਮਨ ਦੀ ਹੈ?
ਕਿਹੜੇ ਸੀਮਨ ਦੀ ਆ ਬਾਈ ਇਹ?
ਇਹ ਵੇਰਕਾ ਦੇ ਸੀਮਨ ਦੀ ਆ ਬਾਈ।
ਓਕੇ, ਤੇ ਮਾਂ ਦਾ ਦੁੱਧ ਕਿੰਨਾ ਬਾਈ?
ਹਾਂ, ਇਹਨਾਂ ਦਾ ਬਾਈ ਵੀਹ ਵੀਹ ਕਿਲੋ ਦਾ ਆ ਤਿੰਨੇ ਬੱਚੀਆਂ ਦਾ।
ਆ ਸਾਰੀਆਂ ਦਾ ਹੀ? ਠੀਕ ਆ, ਵੀਹ ਵੀਹ ਲੀਟਰ ਦਾ ਰਿਕਾਰਡ ਆ ਤੇ ਪ੍ਰਿੰਟ ਚੰਗਾ, ਫੇਸ ਚੰਗਾ, ਝੋਲੀ ਚੰਗੀ ਆ।
ਹਾਂ,
ਮੁੱਲ ਕੀ ਰਹੂਗਾ ਬਾਈ ਇਹਦਾ?
ਇਹ ਬਾਈ ਪੰਦਰਾਂ ਹਜ਼ਾਰ ਦਾ ਪਰ ਪੀਸ ਦੇ ਦਾਂਗੇ।
ਠੀਕ ਆ, ਪੰਦਰਾਂ ਹਜ਼ਾਰ ਪਰ ਪੀਸ, ਚਾਹੇ ਚਾਹੇ ਸਿੰਗਲ ਲਵੇ ਚਾਹੇ ਇਕੱਠੀਆਂ ਲਵੇ।
ਹਾਂ, ਚਾਰੇ ਬੱਚੀਆਂ ਬਾਈ। ਹਾਂ ਹਾਂ, ਕੋਈ ਨਾ ਵਿੱਚੋਂ ਮਾਣ ਤਾਣ ਕਰ ਦਾਂਗੇ ਜਿਹੜਾ ਚਾਰੇ ਇਕੱਠੀਆਂ ਲਊਗਾ।
ਠੀਕ ਆ, ਅੱਗੇ ਬਸ ਠੀਕ ਆ ਬਾਈ।
ਹਾਂ,
ਅੱਗੇ ਆ ਕਾਲੀ ਬਾਰੇ ਕਿੰਨੀ ਕੁ ਉਮਰ ਹੈ ਇਹਦੀ ਵੀ ਸੇਮ ਹੀ ਆ?
ਇਹ ਪੰਜਾਬ ਵਾਲੀ ਜਰਸੀ ਆ ਬਾਈ, ਬਲੈਕ ਕਲਰ ਚ।
ਉਮਰ ਇਹਦੀ ਵੀ ਸੇਮ ਹੀ ਆ ਨਾ?
ਹਾਂ ਬਾਈ, ਪੰਜ ਪੰਜ ਮਹੀਨਿਆਂ ਦੇ ਬੱਚੇ ਹੀ ਆ ਬਾਈ।
ਉਮਰ ਸੇਮ ਜਿਹੀ ਆ, ਝੋਲੀ ਚੰਗੀ ਆ। ਠੀਕ ਆ ਬਾਈ, ਹੂੰ ਫੇਸ ਚੰਗਾ, ਤੋਰਾ ਤਾਰਾ ਚੰਗਾ ਬਾਈ।
ਇਹ ਪੰਜਾਬ ਵਾਲੀ ਜਰਸੀ ਆ ਬਾਈ, ਬਲੈਕ ਕਲਰ ਚ।
ਠੀਕ ਆ, ਓਕੇ ਆ ਬਾਈ। ਮੁੱਲ ਪਰ ਪੀਸ ਪੰਦਰਾਂ ਹਜ਼ਾਰ ਰੁਪਈਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਬਈ ਆਹ ਕਿਹੜੇ ਸੀਮਨ ਦੀ ਆ ਤਿੰਨ ਨੰਬਰ ਬੱਚੀ? ਕਿਹੜੇ ਸੀਮਨ ਦੀ ਆ ਭਰਾ ਇਹ?
ਕਿਵੇਂ ਬਾਈ?
ਆ ਕਿਹੜੇ ਸੀਮਨ ਦੀ ਆ?
ਇਹ ਵੀ ਚਾਲੀ ਇੱਕ ਸੌ ਸੋਲਾਂ ਦੀ ਹੈ ਬਾਈ।
ਠੀਕ ਆ ਬਾਈ। ਮਾਂ ਦਾ ਦੁੱਧ ਕਿੰਨਾ ਕੁ ਬਾਈ?
ਇਹ ਵੀਹ ਪਲੱਸ ਵਾਲੀ ਆ ਬਾਈ ਤਿੰਨੇ ਬੱਚੀਆਂ।
ਓਕੇ ਓਕੇ ਓਕੇ, ਫੇਸ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਬੱਚੀ, ਉਮਰ ਦੇ ਹਿਸਾਬ ਨਾਲ ਠੀਕ ਆ ਕੱਦ ਵੱਡਾ ਹਨਾ।
ਹਾਂ, ਪੰਜ ਪੰਜ ਮਹੀਨੇ ਦੇ ਬੱਚੇ ਆ ਬਾਈ ਇਹ ਤਾਂ।
ਓਕੇ ਓਕੇ ਓਕੇ, ਠੀਕ ਆ ਬਾਈ। ਮੁੱਲ ਇਹਨਾਂ ਦਾ ਬਈ ਤਿੰਨਾਂ ਦਾ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਰਹਿਣਾ। ਜਿਹੜੀ ਆ ਚੌਥੇ ਨੰਬਰ ਤੇ ਆ ਸਾਢੇ ਤਿੰਨ ਮਹੀਨੇ ਦੀ, ਇਹਦਾ ਵੀ ਪੰਦਰਾਂ ਹੀ ਰਹੂਗਾ।
ਹਾਂ, ਇਹ ਬਰੂਟ ਦੀ ਹੈ ਬਾਈ, ਪਿਓਰ।
ਓਕੇ, ਠੀਕ ਆ। ਹੂੰ ਝੋਲੀ ਦਿਖਾ ਦਿੰਦੇ, ਝੋਲੀ ਵੀ ਚੰਗੀ ਆ, ਕੱਦ ਵੀ ਠੀਕ ਆ।
ਇਹਦਾ ਬੱਚਾ ਬਾਈ ਬਹੁਤ ਚੰਗਾ।
ਹਾਂ, ਫੇਸ ਦਿਖਾ ਬਾਈ, ਫੇਸ ਬਹੁਤ ਚੰਗਾ।
ਹਾਂ
ਠੀਕ ਆ ਬਾਈ, ਮੁੱਲ ਇਹਦਾ ਹੀ ਪੰਦਰਾਂ ਹੀ ਰਹੂਗਾ ਬਾਈ।
ਹਾਂ ਬਾਈ, ਜਿਹੜਾ ਸਾਰੀਆਂ ਇਕੱਠੀਆਂ ਲਊਗਾ ਬਾਈ ਤੇ ਉਹਦੇ ਨਾਲ ਆ ਬੂਰੀ ਕੱਟੀ ਡਿਸਕਾਊਂਟ।
ਠੀਕ ਆ, ਮਾਨਤਾਨ ਹੋ। ਹੂੰ ਆ ਖੜਾ ਬਾਈ ਗਿਫਟ ਜਿਹੜਾ ਸਾਰੀਆਂ ਦੇ ਨਾਲ ਇਕੱਠੀਆਂ ਖਰੀਦਣ ਤੇ ਮਿਲਣਾ ਬਾਈ, ਬੂਰੀ ਕੱਟੀ ਆ। ਤੇ ਬਾਈ ਉਹ ਕਿੰਨੀ ਕੁ ਕੀਮਤ ਹੈ ਇਹਦੀ, ਬੂਰੀ ਕੱਟੀ ਦੀ ਉਮਰ ਕਿੰਨੀ ਕੁ ਆ ਬਾਈ ਇਹਦੀ?
ਇਹਦੀ ਪੰਦਰਾਂ ਕੁ ਮਹੀਨਿਆਂ ਦੀ ਹੈ ਬਾਈ।
ਠੀਕ ਆ ਬਾਈ।
ਹਾਂ, ਇਹਦੀ ਮਾਂ ਦਾ ਦੁੱਧ ਹੈਗਾ ਸੀ ਬਾਈ ਤੇਰਾਂ ਚੌਦਾਂ ਕਿਲੋ।
ਮਾਂ ਦਾ ਦੁੱਧ ਕਿੰਨਾ ਕੁ ਸੀ? ਆ ਸੀਮਨ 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 ਪਤਾ ਕਿਹੜਾ ਬਾਈ?
ਬਾਕੀ ਸਿਰੇ ਥਣ ਥੁਣ ਬਹੁਤ ਚੰਗਾ ਲੱਗਿਆ ਬਾਈ, ਮੋਟਾ ਮੋਟਾ। ਨਹੀਂ ਬਾਈ, ਸਰਕਾਰੀ ਸਾਹਣ ਦੀ ਹੈ ਇਹ।
ਠੀਕ ਆ।
ਹਾਂ,
ਤੇ ਮੁੱਲ ਕੀ ਆ ਜੇ ਅਲੱਗ ਤੋਂ ਲੈਣੀ ਹੋਵੇ ਹਨਾ ਕਈ ਵਾਰੀ?
ਇਹਦਾ ਬਾਈ ਹਜ਼ਾਰ ਰੁਪਇਆ ਲੈਣ ਦੇਣਾ ਬਾਈ।
ਮਾਨਤਾਨ ਹੋ ਜੂ?
ਹਾਂ, ਬਸ ਥੋੜਾ ਘਣੀ ਹੋਊ।
ਬਾਈ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਸਾਰੀਆਂ ਬੱਚੀਆਂ ਇਕੱਠੀਆਂ ਖਰੀਦਣ ਤੇ ਇਹ ਫਰੀ ਆ। ਇਹਨਾਂ ਦਾ ਪਰ ਪੀਸ ਮੁੱਲ ਪੰਦਰਾਂ ਹਜ਼ਾਰ ਰੁਪਈਆ ਹੈਗਾ, ਇਕੱਠੀਆਂ ਲਓ ਤਾਂ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ ਹੋਰ ਵੀ। ਤੇ ਇਹਨਾਂ ਦਾ ਮੁੱਲ ਸਤਾਈ ਹਜ਼ਾਰ ਕੱਲੀ ਕੱਲੀ ਦਾ, ਜੇ ਪੰਜੇ ਇਕੱਠੀਆਂ ਲਓ ਤਾਂ ਬਾਈ ਹਜ਼ਾਰ ਰੁਪਈਆ ਮੁੱਲ ਆ।
ਹਾਂ।
ਬੈਡ ਵੀ ਚੰਗੀ ਆ, ਅੜਤਾਲੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।